ਲੈਂਡ ਪੂਲਿੰਗ ਤੇ ਵਧਿਆ ਰੋਸ। ਫਗਵਾੜਾ 'ਚ ਕਿਸਾਨਾਂ ਦਾ ਸੰਘਰਸ਼ ਤੇਜ਼, ਜ਼ਮੀਨ ਖੋਹਣ ਦੀ ਸਾਜ਼ਿਸ਼ ਬਰਦਾਸ਼ਤ ਨਹੀਂ, ਕਿਸਾਨਾਂ ਦੀ ਸਰਕਾਰ ਨੂੰ ਚੇਤਾਵਨੀ। ਫਗਵਾੜਾ 'ਚ 200 ਏਕੜ ਜ਼ਮੀਨ ਬਚਾਉਣ ਲਈ ਕਿਸਾਨਾਂ ਨੇ ਕੱਢਿਆ ਮੋਟਰਸਾਈਕਲ ਰੋਸ ਮਾਰਚ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜ਼ਾਲਮ ਸਰਕਾਰ ਮੁਰਦਾਬਾਦ! ਲੈਂਡ ਪੂਲਿੰਗ ਸਕੀਮ ਮੁਰਦਾਬਾਦ! ਲੈਂਡ ਪੂਲਿੰਗ ਸਕੀਮ ਮੁਰਦਾਬਾਦ!
ਦਿੱਲੀ ਤੋਂ ਚੱਲਣ ਵਾਲੀ ਸਰਕਾਰ ਮੁਰਦਾਬਾਦ! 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 ਮੁਰਦਾਬਾਦ!
ਭਾਜੀ, ਪਿੱਛੇ ਕਰੀਂ।
ਜਿੰਦਾਬਾਦ!
ਭਾਜੀ, ਭਾਜੀ, ਪਿੱਛੇ।
ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੈਂਡ ਪੂਲਿੰਗ ਪਾਲਿਸੀ ਰੱਦ ਕਰਾ ਕੇ ਰਹਾਂਗੇ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੈਂਡ ਪੂਲਿੰਗ ਸਕੀਮ ਰੱਦ ਕਰੋ! ਰੱਦ ਕਰੋ, ਰੱਦ ਕਰੋ! ਲੈਂਡ ਪੂਲਿੰਗ ਸਕੀਮ ਰੱਦ ਕਰੋ! ਰੱਦ ਕਰੋ, ਰੱਦ ਕਰੋ! ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅੱਜ ਪੰਜਾਬ ਅਤੇ ਪੰਜਾਬੀਅਤ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਅਤੇ ਪੰਜਾਬੀਅਤ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਝਾੜੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਦੀਆਂ ਜ਼ਮੀਨਾਂ ਹੜੱਪਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਸਰਕਾਰ ਮੁਰਦਾਬਾਦ!
ਮੋੜ ਲਓ, ਮੋੜ ਲਓ ਅੰਕਲ ਜੀ, ਜਲਦੀ। ਆ ਜਾਓ, ਆ ਜਾਓ ਭਾਜੀ, ਭਾਜੀ ਦੇਖਿਓ ਮੂਹਰੇ।
ਹਾਂ।
ਚਲੋ ਜੀ, ਚਲੋ, ਚਲੋ। ਤਾਂ ਨੂੰ ਰੱਖੋ ਝੰਡਾ, ਤਾਂ ਨੂੰ।
ਅੱਜ ਸਾਰੇ ਹੀ ਪਿੰਡਾਂ ਨੇ ਰਲ ਕੇ ਸਹਿਯੋਗ ਦੇ ਨਾਲ ਅੱਜ ਜਿਹੜੀ ਇਹ ਮੋਟਰਸਾਈਕਲ ਰੈਲੀ ਕੱਢਣ ਜਾ ਰਹੇ ਆ, ਜਿਹੜੀ ਕਿ ਸਾਡੀ ਭੁੱਲਾਰਾਈ ਪਿੰਡ ਦੀ 200 ਏਕੜ ਜ਼ਮੀਨ ਜਿਹੜੀ ਲੈਂਡ ਪੂਲਿੰਗ ਦੇ ਆਧਾਰ ਤੇ ਸਰਕਾਰ ਨੇ ਲੈ ਕੇ ਆਂਦੀ ਆ। ਅਸੀਂ ਇਹਨੂੰ ਬਿਲਕੁਲ ਨਕਾਰਦੇ ਆ ਔਰ ਆਲੇ ਦੁਆਲੇ ਪਿੰਡੇ ਸਾਡੇ ਸਹਿਯੋਗ ਕਰਦੇ ਆ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਇਸ ਮੋਟਰਸਾਈਕਲ ਰੈਲੀ ਦੇ ਵਿੱਚ ਆਏ ਨੇ। ਅਸੀਂ ਇਸ ਜ਼ਾਲਮ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਭਾਵੇਂ ਮੈਂ ਨੁਮਾਇੰਦਾ ਉਹਨਾਂ ਦੀ ਸਰਕਾਰ ਦਾ, ਮੈਂ ਦੱਸਣਾ ਚਾਹੁੰਦਾ, ਜੇਕਰ ਤੁਸੀਂ ਇਹ ਲੈਂਡ ਪੂਲਿੰਗ ਨੂੰ ਰੱਦ ਕਰੋਗੇ ਤਾਂ ਅਸੀਂ ਤੁਹਾਡੇ ਨਾਲ ਤੁਰਾਂਗੇ, ਨਹੀਂ ਤਾਂ ਅਸੀਂ ਸੜਕਾਂ ਤੇ, ਅੱਜ ਸੜਕਾਂ ਵੀ ਜਾਮ ਕਰਾਂਗੇ। 20 ਤਰੀਕ ਨੂੰ ਜਿਹੜੀ ਕੁੱਕੜ ਪਿੰਡ ਰੈਲੀ ਆ, ਉਹ ਤੋਂ ਬਾਅਦ ਅਸੀਂ ਵੱਡੀ ਰਣਨੀਤੀ ਤਿਆਰ ਕਰਾਂਗੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਕਿ ਮੋਟਰਸਾਈਕਲ ਮਾਰਚ ਭੁੱਲਾ ਰਾਈ ਪਿੰਡ ਤੋਂ, ਭੁੱਲਾ ਰਾਈ ਪਿੰਡ ਦੀ 200 ਏਕੜ ਜ਼ਮੀਨ ਜੋ ਲੈਂਡ ਪੂਲਿੰਗ ਪਾਲਿਸੀ ਸੇ ਸਰਕਾਰ ਕਹਿੰਦੀ ਲਿਆਂਦੀ ਗਈ, ਉਹ ਕਹਿੰਦੇ ਆ, ਪਰ ਅਸੀਂ ਇਸ ਚੀਜ਼ ਨੂੰ ਬਿਲਕੁਲ ਨਕਾਰਦੇ ਆ। ਭਾਈ, ਜਿਹੜੀ ਇਹਨਾਂ ਦੀ ਸਕੀਮ ਹੈ, ਉਹ ਇੰਨੀ ਕੁ ਮਾੜੀ ਹੈ, ਇੰਨੀ ਕੁ ਮਾੜੀ ਹੈ, ਜੇ 1 ਏਕੜ ਜ਼ਮੀਨ ਆ ਕਿਸੇ ਕਿਸਾਨ ਦੀ, ਉਹਨੂੰ 2 ਕਨਾਲਾਂ ਦੇਣੀ ਹੈ, 1200 ਗਜ। ਔਰ ਜੇ ਕਿਸੇ ਦੀ 4 ਏਕੜ ਆ, ਉਹਨੂੰ 1 ਏਕੜ ਮਿਲਣਾ ਹੈ, ਔਰ 1 ਏਕੜ ਜਿਹੜਾ ਉਹਨੂੰ ਮਿਲਣਾ, ਉਹਦਾ ਡਿਵੈਲਪਮੈਂਟ ਚਾਰਜ ਦੀ ਅਸੀਂ ਸਾਰੀ ਕਾਸਟ ਕੱਢੀ, 61 ਲੱਖ ਜੱਟ ਨੂੰ ਫੇਰ ਦੇਣਾ ਪੈਣਾ ਕਿਸਾਨ ਨੂੰ। ਇਸ ਕਰਕੇ ਅਸੀਂ ਉਸ ਦੇ ਵਿਰੋਧ ਵਿੱਚ ਆ। ਅਸੀਂ ਕਿਸੇ ਵੀ ਹਾਲਤ 'ਚ, ਕਿਸੇ ਵੀ ਹਾਲਤ 'ਚ ਇਹ ਸਕੀਮ ਭੁੱਲਾ ਰਾਈ ਨਹੀਂ, ਪੂਰੇ ਪੰਜਾਬ 'ਚ ਲਾਗੂ ਨਹੀਂ ਹੋਣ ਦਿਆਂਗੇ।
ਅਗਲੀ ਰਣਨੀਤੀ ਕੀ ਹੈ ਜੇ ਸਰਕਾਰਾਂ ਨਹੀਂ ਤੁਹਾਡੀਆਂ ਮੰਗਾਂ ਮੰਨਦੀ?
ਦੇਖੋ ਜੀ, ਰਣਨੀਤੀ ਅੱਜ ਜਿੱਥੇ ਜਿੱਥੇ ਵੀ ਲੈਂਡ ਪੂਲਿੰਗ ਸਕੀਮ 'ਚ ਜ਼ਮੀਨ ਆਈ ਹੈ, ਉੱਥੇ ਸਾਰੀ ਜਗ੍ਹਾ ਤੇ ਮੋਟਰਸਾਈਕਲ ਮਾਰਚ ਹੋ ਰਿਹਾ ਹੈ। ਔਰ ਦੁਆਬੇ ਦੇ ਵਿੱਚ 20 ਤਰੀਕ ਨੂੰ ਕੁੱਕੜ ਪਿੰਡ ਮੰਡੀ, ਦਾਣਾ ਮੰਡੀ, ਇੱਕ 20 ਤੋਂ 25,000 ਲੋਕਾਂ ਦਾ ਇਕੱਠ ਹੋ ਰਿਹਾ ਹੈ। ਉਹਦੇ 'ਚ ਜੇ ਨਾ ਉਦੋਂ ਤੱਕ ਸਰਕਾਰ ਮੰਨੀ ਤੇ 20 ਤਰੀਕ ਨੂੰ ਕੋਈ ਵੱਡੀ ਰਣਨੀਤੀ, ਤਿੱਖਾ ਕੋਈ ਸੰਘਰਸ਼ ਦਾ ਇਹਨਾਂ ਨੂੰ ਟਾਈਮ ਦੇਵਾਂਗੇ ਜੀ।
ਹਾਂਜੀ ਸਰ। ਹਾਂਜੀ ਸਰ। ਹਾਂਜੀ, ਅੱਜ ਦਾ
ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ 11 ਅਗਸਤ ਦੀ, ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਮੋਟਰਸਾਈਕਲ ਮਾਰਚ, ਜਿਹਦੇ ਨਾਲ ਅਵੇਅਰ ਕਰਨਾ ਲੋਕਾਂ ਨੂੰ ਕਿ ਭਾਈ ਇਹ ਬੜੀ ਘਾਤਕ ਹੈ ਪੰਜਾਬ ਵਾਸਤੇ ਔਰ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ। ਇਹ ਸਰਕਾਰ ਜਿਹੜਾ ਮੁਫਤ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਦੱਬਣਾ ਚਾਹੁੰਦੀ ਹੈ, ਸੋ ਉਹਦੇ ਅਗੇਂਸਟ ਅੱਜ ਦਾ ਰੋਸ ਮਾਰਚ ਜਿਹੜਾ ਸਾਰੇ ਜ਼ਿਲ੍ਹਿਆਂ 'ਚ ਵੱਖ-ਵੱਖ ਜਗ੍ਹਾ ਤੇ ਕੱਢਿਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਹੁਸ਼ਿਆਰਪੁਰ, ਫਗਵਾੜਾ, ਜਲੰਧਰ, ਲੁਧਿਆਣਾ, ਲਗਭਗ ਜਗਰਾਉਂ, ਮਤਲਬ ਇਹ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਕਹਿ ਦਿਓ ਕਿ ਮਹਿਲ ਕਲਾਂ, ਬਰਨਾਲੇ, ਜਿੱਥੇ ਜਿੱਥੇ ਜਥੇਬੰਦੀ ਹੈਗੀ ਆ, ਉੱਥੇ ਉੱਥੇ ਮੋਟਰਸਾਈਕਲ ਮਾਰਚ ਕੀਤੇ ਜਾਣਗੇ। ਸੋ ਖਮਾਣੋਂ ਨਿਕਲ ਰਿਹਾ। ਸੋ ਇਸੇ ਤਰੀਕੇ ਦੇ ਨਾਲ ਕਿਸਾਨ ਮਜ਼ਦੂਰ ਮੋਰਚਾ ਲਗਭਗ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕੱਢ ਰਿਹਾ। ਸੋ ਉਹਦੀ ਲੜੀ ਤਹਿਤ ਅੱਜ ਭੁੱਲਾ ਰਾਈ ਪਿੰਡ ਦੀ ਜਿਹੜੀ 200 ਏਕੜ ਆ ਰਹੀ ਹੈ, ਭੁੱਲਾ ਰਾਈ ਦੇ ਨਗਰ ਨਿਵਾਸੀ ਤੇ ਇਲਾਕਾ ਨਗਰ ਨਿਵਾਸੀ ਸਾਰੇ ਹੀ ਰਲ ਕੇ ਇਹ ਮੋਟਰਸਾਈਕਲ ਮਾਰਚ ਜਿਹੜਾ ਰੋਸ ਕੱਢ ਰਹੇ ਆ। ਔਰ ਪੰਜਾਬ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿੰਨਾ ਚਿਰ ਤੁਸੀਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨੂੰ ਵਾਪਸ ਨਹੀਂ ਲੈਂਦੇ, ਓਨਾ ਚਿਰ ਸੰਘਰਸ਼ ਜਾਰੀ ਰਹੇਗਾ। ਬਿਲਕੁਲ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹਿਣਗੇ, ਜਿਵੇਂ ਕਿ 20 ਤਰੀਕ ਨੂੰ ਵੱਡਾ ਜਿਹੜਾ ਇਕੱਠ ਜਲੰਧਰ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਸਰਕਾਰ ਨੂੰ ਅਸੀਂ ਦੱਸ ਦੇਵਾਂਗੇ। ਔਰ ਉਸ ਦਿਨ ਵੀ ਸਾਰਿਆਂ ਜ਼ਿਲ੍ਹਿਆਂ ਤੋਂ ਹੀ ਜਿਨ੍ਹਾਂ ਦੀ ਜ਼ਮੀਨ ਆ ਰਹੀ ਆ, ਉਹ ਕਿਸਾਨ ਵੀ ਆਉਣਗੇ, ਉਹਨਾਂ ਲਈ ਇੱਕ ਵੱਖਰਾ ਮੰਚ ਲੱਗੇਗਾ ਤਾਂ ਕਿ ਸਰਕਾਰ ਨੂੰ ਅਸੀਂ ਦੱਸ ਸਕੀਏ ਵੀ ਆਹ ਲੋਕ ਨੇ ਜਿਨ੍ਹਾਂ ਦੀ ਜ਼ਮੀਨ ਆ ਰਹੀ ਆ, ਤੁਸੀਂ ਕਿਹੜੇ ਝੂਠੇ ਖੜੇ ਕਰਕੇ ਵਿਖਾ ਰਹੇ ਹੋ, ਲਿਆਓ ਉਹਨਾਂ ਨੂੰ ਵੀ। ਚੈਲੰਜ ਕਰਦੇ ਆ ਸਰਕਾਰ ਨੂੰ ਵੀ ਆਵੇ ਉਸ ਚੈਲੰਜ ਦੇ ਵਿੱਚ, ਫਿਰ ਉਹ ਵੇਖਦੇ ਆ ਵੀ ਸਰਕਾਰ ਕਿਵੇਂ ਲੈ ਕੇ ਆਉਂਦੀ।
ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੈਗੇ ਕਿ ਜਿਹੜੀ ਆਪ ਪਾਰਟੀ ਦੀ ਸਰਕਾਰ ਬਣੀ ਹੋਈ ਹੈ, ਇਹ ਪਿਛਲੇ ਲਗਭਗ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈਗਾ, ਪਰ ਦੇਖਣ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਨੇ ਉਹ ਨਰਕ ਲਿਆਂਦਾ ਹੈਗਾ ਜਿਹੜੀ ਬੰਦਾ ਕੋਈ ਸੋਚ ਨਹੀਂ ਸਕਦਾ। ਮੇਰਾ ਖਿਆਲ ਸਾਰੇ ਪੰਜਾਬ ਨੇ ਪੱਬਾਂ ਭਾਰ ਜ਼ੋਰ ਲਾ ਲਿਆ ਵੀ ਇਹਨੂੰ ਜਿਤਾ ਕੇ ਲਿਆਉਣਾ, ਬੜੇ ਬੰਦੇ ਆ, ਆਮ ਘਰਾਂ ਦੇ ਬੰਦੇ ਹੈਗੇ ਨੇ। ਪਰ ਹੁਣ ਦੇਖਣ 'ਚ ਪਤਾ ਲੱਗਦਾ ਕਿ ਅੱਜ ਸਾਰਾ ਹੀ ਪੰਜਾਬ ਪਛਤਾ ਰਿਹਾ ਹੈਗਾ। ਪਰ ਹਜੇ ਵੀ ਦੇਖੀਏ ਤਾਂ ਕਿਉਂਕਿ ਇਹਨਾਂ ਨੇ ਜਿਹੜਾ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਹੈਗੀ ਆ, ਇਹ ਸਾਰੀ ਪੰਜਾਬ ਨੂੰ ਉਜਾੜਨ ਦੀ ਖਾਤਰ ਲਿਆਂਦੀ ਆ, ਕਿਉਂਕਿ ਇਹਦੇ ਵਿੱਚ ਪੰਜਾਬ ਸਰਕਾਰ ਦਾ ਸੋਚ ਘੱਟ ਹੈਗੀ ਹੈ। ਜਿਹੜੀ ਦਿੱਲੀ ਵਾਲੇ ਬੈਠੇ ਨੇ ਇੱਥੇ ਲੁਟੇਰਾ ਪਾਰਟੀ ਜਿਹੜੀ ਹੈਗੀ ਹੈ, ਉਹ ਜਿਹੜੀ ਹੈਗੀ ਉਹਨਾਂ ਦੀ ਸੋਚ ਹੈਗੀ ਆ। ਉਹ ਪੰਜਾਬ ਵਾਲੇ ਤਾਂ ਇਕੱਲੇ ਮੇਰੇ ਖਿਆਲ ਖਾ ਪੀ ਕੇ ਸਾਈਨ ਹੀ ਕਰਦੇ, ਬਾਕੀ ਇਹਨਾਂ ਨੂੰ ਪਤਾ ਕੁਝ ਨਹੀਂ ਹੈਗਾ। ਇਸ ਕਰਕੇ ਇਸ ਪਾਲਿਸੀ ਦੇ ਨਾਲ ਆਪਾਂ ਜਾਣਦੇ ਹੈਗੇ ਕਿਤੇ ਕਈ ਵਾਰੀ 5-7 ਏਕੜ ਜਾਂ 10 ਏਕੜ ਦੀ ਜਿਹੜੀ ਪਾਲਿਸੀ ਹੁੰਦੀ ਹੈ, ਜਿਹੜੀ ਕਲੋਨੀ ਬਣਦੀ ਹੈ, ਕੋਈ ਵੀ ਕਿਤੇ ਬਣਾਉਂਦੇ ਹੈਗੇ, ਪਰ ਇਹਨਾਂ ਦਾ ਪਹਿਲੀ ਵਾਰ ਦੇਖਿਆ ਕਿ 65,000 ਏਕੜ ਇਹਨਾਂ ਨੇ ਜਿਹੜਾ ਨੋਟੀਫਾਈ ਕਰਤਾ ਔਰ ਲਗਭਗ ਮੇਰਾ ਖਿਆਲ 1 ਲੱਖ ਦੇ ਲਗਭਗ ਇਹਨਾਂ ਨੇ ਕਰਨਾ ਹੈਗਾ। ਜੇਕਰ ਆਪਾਂ ਦੇਖੀਏ, ਜਦੋਂ ਤੋਂ 1990 ਤੋਂ ਜਿਹੜੀਆਂ ਕਲੋਨੀਆਂ ਬਣਨੀਆਂ ਸ਼ੁਰੂ ਹੋਈਆਂ ਸੀਗੀਆਂ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਕੁੱਲ ਮੇਰੇ ਖਿਆਲ 30 ਜਾਂ 35 ਜਾਂ 40% ਜਿਹੜਾ ਹੈਗਾ ਉਹਦੇ ਵਿੱਚ ਕਲੋਨੀਆਂ ਦੇ ਬਣੀਆਂ ਹੈਗੀਆਂ, ਬਾਕੀ ਸਾਰਾ ਜਿਹੜਾ ਉਹ ਖਾਲੀ ਪਿਆ ਹੈਗਾ। ਇਸ ਕਰਕੇ ਜੇਕਰ ਤੁਸੀਂ 1 ਲੱਖ ਏਕੜ ਤੁਸੀਂ ਐਕਵਾਇਰ ਕਰਦੇ ਹੋ, ਮੇਰਾ ਖਿਆਲ ਉਹ ਤਾਂ ਪੂਰੀ ਸ਼ਤਾਬਦੀ ਨਿਕਲ ਜੂਗੀ, ਪੂਰਾ 100 ਸਾਲ ਨਿਕਲ ਜੂਗਾ ਉਹਨੂੰ ਪੂਰਾ ਹੋਣ ਵਾਸਤੇ। ਇਸ ਕਰਕੇ ਪੰਜਾਬ ਦਾ ਉਜਾੜਾ ਹੈਗਾ ਔਰ ਅੱਜ ਜਿਹੜਾ ਹਰ ਵਰਗ ਜਿਹੜਾ ਹੈਗਾ ਇਹਦੇ ਪਿੱਛੇ ਲੱਗਿਆ ਹੈਗਾ ਕਿ ਇਹਨੂੰ ਆਪਾਂ ਕਿਸੇ ਵੀ ਕੀਮਤ ਲੱਗਣ ਨਹੀਂ ਦੇਣਾ। ਔਰ ਮੈਂ ਤਾਂ ਪਹਿਲਾਂ ਹੀ ਦੇਣਾ ਕਹਿੰਦਾ, ਪਹਿਲੇ ਦਿਨ ਤੋਂ ਹੀ ਕਹਿੰਦਾ ਹੈਗਾ, ਇਹ ਜਿਹੜੀ ਪਾਲਿਸੀ ਲਿਆਂਦੀ ਹੈਗੀ ਆ, ਇਹ ਭਲਾਂ ਦੀ ਅੱਜ ਵਾਪਸ ਹੋ ਜਾਵੇ ਜਾਂ ਪਹਿਲਾਂ ਹੋ ਜਾਵੇ, ਇਹ ਕਦੇ ਵੀ ਕਾਮਯਾਬ ਨਹੀਂ ਹੋਣੀ। ਇੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਕਲੋਨੀਆਂ ਬਣੀਆਂ ਉਹ ਨਹੀਂ ਕਾਮਯਾਬ ਹੋਈ ਤੇ ਇਹਨੇ ਕੀ ਹੋਣਾ ਹੈਗਾ। ਇਸ ਕਰਕੇ ਇਹ ਤਾਂ ਲੁਟੇਰਾ ਪਾਰਟੀ ਆ, ਇਹਨਾਂ ਨੇ ਤਾਂ ਲੁੱਟਣਾ, ਲੁੱਟ ਕੇ ਭੱਜ ਜਾਣਾ ਦਿੱਲੀ ਵਾਲਿਆਂ ਨੇ, ਤੇ ਪੰਜਾਬ ਵਾਲੇ ਇੱਥੇ ਫਸੇ ਰਹਿਣੇ ਆ। ਇਸ ਕਰਕੇ ਜੇ ਪੰਜਾਬ ਸਰਕਾਰ ਜਿਹੜੀ ਸਾਰੇ ਸਾਰੇ ਪੰਜਾਬ ਦੇ ਜਿਹਦੇ ਵਿੱਚ ਨੁਮਾਇੰਦੇ ਹੈਗੇ, ਪੜ੍ਹੇ ਲਿਖੇ ਵੀ ਹੈਗੇ, ਡਾਕਟਰ ਵੀ ਹੈਗੇ, ਵਕੀਲ ਵੀ ਹੈਗੇ ਨੇ, ਸਾਰੇ ਹੈਗੇ ਨੇ, ਪਰ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਜੇਕਰ ਤੁਹਾਡੇ ਪੱਲੇ ਹੀ ਕੁਝ ਨਹੀਂ ਹੈਗਾ ਤਾਂ ਫਿਰ ਤੁਸੀਂ ਬੈਠੇ ਕਾਹਦੇ ਵਾਸਤੇ? ਰਿਜ਼ਾਈਨ ਕਰਨਾ ਚਾਹੀਦਾ। ਮੈਂ ਤਾਂ ਕਹੂੰਗਾ ਕਿ ਜਿੰਨੇ ਵੀ ਪੰਚ ਸਰਪੰਚ ਜਿਹੜੇ ਹੈਗੇ ਨੇ, ਜਿਹੜੇ ਆਪ ਦਾ ਲੜ ਫੜ ਕੇ ਚੱਲਦੇ ਨੇ, ਜਾਂ ਕੋਈ ਬਲਾਕ ਸੰਮਤੀ ਮੈਂਬਰ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਜਾਂ ਕੋਈ ਵੀ ਜਿਹੜਾ ਹੈਗਾ, ਬੇਸ਼ੱਕ ਕੋਈ ਐਮਸੀ ਆ ਜਾਂ ਸ਼ਹਿਰ ਆ ਜਾਂ ਕੋਈ, ਸਾਰਿਆਂ ਨੂੰ ਜਿਹੜਾ ਹੈਗਾ ਇਹਦਾ ਪੱਲਾ ਛੱਡਣਾ ਚਾਹੀਦਾ, ਉਹਨੂੰ ਪਤਾ ਲੱਗਣਾ ਚਾਹੀਦਾ, ਕਿਉਂਕਿ ਖਾ ਪੀ ਕੇ ਇਹ ਜਿਹੜੀ ਸਰਕਾਰ ਚੱਲਦੀ ਹੈਗੀ ਆ, ਇਹ ਤਾਂ ਇਹ ਭੁੱਲ ਜਾਂਦੇ ਵੀ ਅੱਜ ਸਾਈਨ ਕਰਦੇ, ਦੂਜੇ ਦਿਨ ਹੈ ਕੀ ਹੈਗਾ। ਤੇ ਇਸ ਕਰਕੇ ਤਾਂ ਹੀ ਹੈ, ਆਪਾਂ ਵੈਸੇ ਚੱਲੀਏ ਵੀ ਅਸੀਂ ਨਾਲ ਹੈ, ਨਾਲ ਹੈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਦ ਤੱਕ ਚੀਜ਼ਾਂ ਕਿ ਦਿਲ 'ਚ ਵਾਕਈ ਕਿਸੇ ਦਾ ਲੱਗਦਾ ਤਾਂ ਪੰਜਾਬ ਦੇ ਵਿੱਚ ਜਿੰਨੇ ਵੀ ਅਹੁਦੇ ਤੇ ਬੈਠੇ ਉਹ ਰਿਜ਼ਾਈਨ ਕਰਨਾ ਚਾਹੀਦਾ ਵੀ ਰਿਜ਼ਾਈਨ ਕਰ, ਫਿਰ ਆਪਾਂ ਦਾ ਇਹ ਗੱਲ ਕਰ। ਇਸ ਕਰਕੇ ਮੈਂ ਜਿੱਥੇ ਸਾਰੇ ਆਪਣੇ ਦੁਆਬਾ ਜਿਹੜੀ ਕਿਸਾਨ ਯੂਨੀਅਨ ਹੈਗੀ ਆ, ਇਹਦੇ ਵੱਲੋਂ ਪਹਿਲਾਂ ਵੀ ਜਦੋਂ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਦੋਂ ਵੀ ਇਹਨਾਂ ਨੇ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਲੀਡ ਕਰਕੇ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਐਜੀਟੇਸ਼ਨ ਕਰਦੇ ਰਹੇ ਨੇ। ਬੇਸ਼ੱਕ ਜਦੋਂ ਵੀ ਐਜੀਟੇਸ਼ਨ ਬੇਸ਼ੱਕ ਦਿੱਲੀ ਹੋਏ, ਬੇਸ਼ੱਕ ਹੋਰ ਵੀ ਕਿਤੇ ਜ਼ਿਆਦਾ ਹੋਏ, ਤਾਂ ਆਪਾਂ ਸਾਰੇ ਦੁਆਬੇ ਨੇ ਜਿਹੜਾ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ। ਤਾਂ ਇਸ ਕਰਕੇ ਮੈਂ ਸਾਡੀ ਪਾਰਟੀ ਵੱਲੋਂ ਵਿਸ਼ਵਾਸ ਦਵਾਉਣਾ ਕਿ ਸਾਨੂੰ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵਾਂਗ ਖੜੇ ਹੈਗੇ। ਤਾਂ ਮੈਂ ਇੱਕ ਵਾਰੀ ਫੇਰ ਸਾਰੇ ਹੀ ਕਿਸਾਨ ਭਰਾਵਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਇਸ ਇਹਨਾਂ ਦੇ ਵਿਰੁੱਧ ਲਾਮਬੰਦ ਹੋਏ ਨੇ। ਔਰ ਮੈਂ ਤਾਂ ਇੱਥੇ ਤੱਕ ਕਹੂੰਗਾ, ਕਿਉਂਕਿ ਮੈਂ ਇਹਦੇ ਵਿੱਚ ਪੋਲਿਟਿਕਸ ਵਾਲੀ ਗੱਲ ਨਹੀਂ ਕਰੂੰਗਾ, ਪਰ ਇਹਨਾਂ ਨੂੰ ਜਿਹੜਾ ਹੈਗਾ ਇਹਦੇ ਦਿਖਾਉਣ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਹੋਰ ਜਿਹੜਾ ਹਮਲਾ ਮਾਰਨ ਦੀ ਜ਼ਰੂਰਤ ਹੈਗੀ ਆ, ਹੋਰ ਐਜੀਟੇਸ਼ਨ ਕਰਨ ਦੀ ਜ਼ਰੂਰਤ ਹੈਗੀ। ਤਾਂ ਇੱਕ ਵਾਰੀ ਫੇਰ ਮੈਂ ਆਪ ਸਭ ਦਾ ਧੰਨਵਾਦ ਕਰਦਾ। ਜੈ ਹਿੰਦ।